ਕਿਰਪਾ ਤੇ ਨਿਰਮਲ ਹੋਆ, ਜਿਨ ਵਿੱਚੋਂ ਆਪ ਗਵਾਇਆ। ਜਿਹਨੇ ਵਿੱਚੋਂ ਮੈਂ ਮੇਰੀ ਦਾ ਤਿਆਗ ਕਰ ਦਿੱਤਾ ਗੁਰੂ ਦੀ ਕਿਰਪਾ ਦੇ ਨਾਲ, ਉਹ ਨਿਰਮਲ ਹੁੰਦਾ। ਬੋਲੋ ਸਤਨਾਮ। ਤੇ ਪਾਤਸ਼ਾਹ ਜੀ ਬਚਨ ਕਰ ਰਹੇ ਨੇ ਨਾ, ਕਹਿੰਦੇ ਨਿਰਮਲ ਉਹ ਹੁੰਦਾ। ਇਸੇ ਤਰ੍ਹਾਂ ਮਹਾਪੁਰਖ ਕਹਿੰਦੇ ਭਾਈ ਆ ਕਾਰਨ ਸੀ ਕਾਗਜ਼ ਦਾ ਟੁਕੜਾ, ਇਹ ਕਾਗਜ਼ ਦਾ ਟੁਕੜਾ ਸੋਨਾ ਨਹੀਂ ਬਣਨ ਦਿੰਦਾ। ਬੋਲੋ ਸਤਨਾਮ। ਇਹ ਹੀ ਤੇਰੇ ਅੰਦਰ ਹੈ। ਤੈਨੂੰ ਪੁੱਛਿਆ ਨਾ, ਮੈਂ ਬਾਣੀ ਪੜ੍ਹਦਾ, ਮੈਂ ਨਿੱਤਾ ਪ੍ਰਤੀ ਗੁਰਦੁਆਰੇ ਜਾਂਦਾ, ਕਹਿੰਦੇ ਆ ਮੈਂ ਵਾਲੀ ਗੱਲ ਛੱਡ ਦੇ, ਮਨ ਲੱਗ ਜੂਗਾ। ਬੋਲੋ ਸਤਨਾਮ। ਮੈਂ ਕੌਣ ਹੈ ਕਰਨੇ ਵਾਲਾ? ਕਈ ਵਾਰੀ ਹੁੰਦਾ ਹੈ, ਕਹਿੰਦੇ ਆ ਜਿਹੜੀ ਤੂੰ ਕਾਗਜ਼ ਦਾ ਹਉਮੈ ਵਾਲਾ ਟੁਕੜਾ ਚੱਕੀ ਫਿਰਦਾ ਨਾ, ਇਹ ਛਿੱਟਣਾ ਪੈਣਾ, ਇਹ ਕੱਢਣਾ ਪੈਣਾ ਅੰਦਰੋਂ, ਤਾਂ ਬਾਣੀ ਨਾਲ ਮਨ ਜੁੜੇਗਾ। ਸਮਝਣ ਵਾਲੀ ਗੱਲ, ਇਹ ਇਕੱਲੇ ਇਹ ਨਾ ਸਮਝੋ ਵੀ ਉਦਾਹਰਨ ਨੂੰ ਸਮਝ, ਸਾਰਿਆਂ ਵਾਸਤੇ ਹੁੰਦਾ ਹੈ ਬਚਨ। ਪਰਥਾਏ ਸਾਖੀ ਵਾਹਾਂ ਪੁਰਖ ਬੋਲਦੇ ਸਾਂਝੀ ਸਗਲ ਜਹਾਨੈ। ਜਿਹੜੇ ਸਤਪੁਰਸ਼ਾਂ ਦੇ ਬਚਨ ਹੁੰਦੇ ਨੇ, ਰੱਬ ਦੇ ਪਿਆਰਿਆਂ ਦੀ ਸਿੱਖਿਆ ਹੁੰਦੀ ਹੈ, ਗੁਰੂ ਦਾ ਉਪਦੇਸ਼ ਹੁੰਦਾ ਹੈ, ਉਹ ਸਾਰਿਆਂ ਵਾਸਤੇ ਸਾਂਝਾ ਹੈ ਭਾਈ। ਬੋਲੋ ਸਤਨਾਮ। ਦੇਖੋ ਹਉਮੈ ਵਾਲਾ ਜਿਹੜਾ ਅੰਦਰ ਟੁਕੜਾ ਏ ਨਾ, ਮੈਂ ਕਰਦਾ, ਮੈਂ ਜਾਨਾ, ਮੈਂ ਸੇਵਾ ਕਰਦਾ, ਮੈਂ ਦਾਨ ਪੁੰਨ ਕਰਦਾ, ਮੈਂ ਅੱਗੇ ਹੋ ਕੇ ਆਹ ਕੰਮ ਕਰਦਾ, ਇਹ ਜਿਹੜਾ ਮੈਂ ਵਾਲਾ ਨਾ, ਇਹ ਗੁਰੂ ਦੇ ਨਾਲ ਮਿਲਾਪ ਹੀ ਨਹੀਂ ਹੋਣ ਦਿੰਦਾ। ਬੋਲੋ ਸਤਨਾਮ। ਗੁਰੂ ਦੇ ਨਾਲ ਮਿਲਾਪ ਹੀ ਨਹੀਂ ਹੋਣ ਦਿੰਦਾ। ਗੁਰੂ ਦੇ ਮਿਲਾਪ ਵਿੱਚ ਉਹ ਜੁੜਦੇ ਨੇ ਜਿਨ ਵਿੱਚੋਂ ਆਪ ਗਵਾਇਆ। ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਉਹ ਗੁਰੂ ਦੀ ਕਿਰਪਾ ਦੇ ਨਾਲ ਭਾਈ ਉਹਨਾਂ ਦਾ ਜੀਵਨ ਗੁਰ ਕਿਰਪਾ ਤੇ, ਗੁਰੂ ਦੀ ਕਿਰਪਾ ਦੇ ਨਾਲ ਉਹ ਨਿਰਮਲ ਹੋ ਜਾਂਦੇ ਹਨ, ਉਹਨਾਂ ਦਾ ਜੀਵਨ ਨਿਰੋਲ ਹੋ ਜਾਂਦਾ ਹੈ, ਨਿਰਪੱਖਤਾ ਵਾਲਾ ਬਣ ਜਾਂਦਾ ਹੈ। ਪਰ ਮਹਾਰਾਜ ਜੀ ਕਹਿੰਦੇ ਉਹ ਹੈ ਕਿਹੋ ਜਿਹੇ ਨੇ? ਅਨ ਦਿਨ ਗੁਣ ਗਾਵੈ ਨਿਤ ਸਾਚੇ। ਉਹ ਨੇ ਉਹ ਅਨ ਦਿਨ ਹਰ ਰੋਜ਼ ਸੱਚੇ ਪ੍ਰਮਾਤਮਾ ਦੇ ਗੁਣ ਗਾਉਂਦੇ ਨੇ, ਜਿਹੜੇ ਸੱਚੇ ਮਾਲਕ ਦੀ ਸਿਫਤ ਸਲਾਹ ਕਰਦੇ ਨੇ। ਇਹ ਤੇ ਘੰਟਾ ਘੜੀ ਵਾਲਿਆਂ ਦੀ ਗੱਲ ਨਹੀਂ, ਇਹ ਤੇ ਨਿੱਤ ਦੀ ਗੱਲ ਹੈ। ਇਹ ਉਹ ਨਿਰਮਲ ਹੁੰਦੇ ਨੇ ਭਾਈ ਜਿਹੜੇ ਨਿੱਤ ਪਰਮੇਸ਼ਰ ਦੀ ਸਿਫਤ ਕਰਦੇ ਹਨ। ਅਨ ਦਿਨ ਭਾਵ ਕਿ ਹਰ ਰੋਜ਼ ਗੁਣ ਗਾਵੈ ਨਿਤ ਸਾਚੇ, ਗੁਰ ਕੈ ਸ਼ਬਦ ਸੁਹਾਇਆ। ਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਦਾ ਜੀਵਨ ਜਿਹੜਾ ਸੁਹਾਵਣਾ ਬਣ ਗਿਆ, ਸੁਹਾਇਆ। ਹਰ ਵਕਤ ਹਰ ਸਮੇਂ ਪਰਮੇਸ਼ਰ ਨੂੰ ਆਪਣਾ ਮਦਦਗਾਰ ਜਾਣਦੇ ਨੇ। ਮੇਰੇ ਠਾਕੁਰ ਇੱਥੇ ਬੇਨਤੀ ਰੂਪ ਦੇ ਵਿੱਚ ਪਾਤਸ਼ਾਹ ਜੀ ਉਪਦੇਸ਼ ਦੇ ਰਹੇ ਨੇ, ਕਹਿੰਦੇ ਭਾਈ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਜੁੜਿਆ ਕਰੋ, ਇਦਾਂ ਜਾਚਨਾ, ਇਦਾਂ ਬੇਨਤੀ ਕਰਿਆ ਕਰੋ। ਮੇਰੇ ਠਾਕੁਰ ਹਮ ਬਾਰਿਕ ਸਰਣ ਤੁਮਾਰੀ। ਹੇ ਮੇਰੇ ਮਾਲਕਾ, ਅਸੀਂ ਬੱਚੇ ਆ ਤੇ ਤੇਰੀ ਸ਼ਰਨ ਵਿੱਚ ਹਾਂ, ਤੂੰ ਠਾਕੁਰ ਹੈ ਸਾਡਾ। ਮੇਰੇ ਠਾਕੁਰ, ਤੇਰਾ ਹੁਕਮ ਚੱਲਦਾ ਏ। ਠਾਕੁਰ, ਤੇਰੀ ਠੁਕਰਾਈ ਹੈ, ਤੇਰਾ ਹੁਕਮ ਹੈ, ਅਸੀਂ ਤੇ ਤੇਰੇ ਬਾਲਕ ਹਾਂ, ਤੇਰੀ ਸ਼ਰਨ ਵਿੱਚ ਹਾਂ। ਏਕੋ ਸੱਚਾ ਸੱਚ ਤੂੰ ਕੇਵਲ ਆਪ ਮੁਰਾਰੀ। ਹੇ ਮੁਰਾਰੀ, ਪੂਰੀ ਬਨਸਪਤੀ ਦੇ ਮਾਲਕ, ਤੇਰਾ ਹੁਕਮ ਚੱਲਦਾ ਏ, ਤੂੰ ਸੱਚਾ ਏ, ਕੇਵਲ ਤੇਰਾ ਅਟਲ ਹੁਕਮ ਹੈ, ਤੇਰੇ ਹੁਕਮ ਦੇ ਵਿੱਚ ਹੀ ਸਾਰਾ ਕੁਝ ਹੋ ਰਿਹਾ ਹੈ। ਰਹਾਉ ਦਾ ਵਿਸਰਾਮ ਦੇ ਕੇ ਵਚਨ ਕਰਦੇ ਨੇ, ਜਾਗਤ ਰਹੇ ਤਿਨੀ ਪ੍ਰਭ ਪਾਇਆ, ਸਬਦੇ ਹਉਮੈ ਮਾਰੀ। ਜਿਨ੍ਹਾਂ ਨੇ ਸ਼ਬਦ ਦੇ ਵਿੱਚ ਜੁੜ ਕਰਕੇ, ਸ਼ਬਦ ਦਾ ਅਰਥ ਹੈ ਉਪਦੇਸ਼, ਸ਼ਬਦ ਦਾ ਅਰਥ ਹੈ ਵਾਹਿਗੁਰੂ ਜੀ ਦੀ ਸਿੱਖਿਆ, ਸ਼ਬਦ ਦਾ ਭਾਵ ਹੈ ਗੁਰੂ ਦਾ ਦੱਸਿਆ ਹੋਇਆ ਮਾਰਗ, ਸਿੱਖਿਆ। ਸ਼ਬਦ ਦੇ ਵਿੱਚ ਗਿਆਨ ਹੈ ਨਾ, ਸ਼ਬਦ ਦੇ ਵਿੱਚ ਗੁਰੂ ਦੀ ਮੱਤ ਹੈ, ਸ਼ਬਦ ਦੇ ਵਿੱਚ ਗੁਰੂ ਦੀ ਦਿੱਤੀ ਹੋਈ ਸਿੱਖਿਆ ਹੈ। ਜਿਨ੍ਹਾਂ ਨੇ ਸ਼ਬਦ ਦੇ ਨਾਲ ਜੁੜ ਕਰਕੇ ਆਪਣੇ ਅੰਦਰੋਂ ਹਉਮੈ ਖਤਮ ਕਰ ਲਈ, ਮਹਾਰਾਜ ਜੀ ਕਹਿੰਦੇ ਉਹਨਾਂ ਨੇ ਰੱਬ ਪਾ ਲਿਆ। ਬੋਲੋ ਸਤਨਾਮ। ਗੁਰੂ ਅਮਰਦਾਸ ਜੀ ਕਹਿੰਦੇ ਉਹਨਾਂ ਨੇ ਰੱਬ ਪਾ ਲਿਆ, ਤਿੰਨੀ ਪ੍ਰਭ ਪਾਇਆ। ਪਰ ਪਾਇਆ ਕਿਵੇਂ? ਜਾਗਦੇ ਰਹਿ ਕੇ। ਬੋਲੋ ਸਤਨਾਮ। ਜਾਗਤ ਰਹੈ, ਜਾਗਣਾ ਪੈਣਾ। ਇੱਥੇ ਫਿਜ਼ੀਕਲ ਜਾਗਣ ਦੀ ਗੱਲ ਨਹੀਂ ਵੀ ਰਾਤਾਂ ਨੂੰ ਜਾਗਣਾ, ਨਾ, ਉਹ ਜਾਗਣ ਦੀ ਗੱਲ ਤਾਂ ਕਰ ਹੀ ਨਹੀਂ ਰਹੇ ਪਾਤਸ਼ਾਹ ਜੀ। ਵਿਕਾਰਾਂ ਵੱਲੋਂ ਜਾਗਦੇ ਰਹਿਣਾ, ਸਮਝ ਗਏ? ਵਿਸ਼ਿਆਂ ਵੱਲੋਂ ਜਾਗਦੇ ਰਹਿਣਾ, ਸੁਚੇਤ ਹੋ ਕੇ ਜ਼ਿੰਦਗੀ ਜਿਉਣੀ, ਇਹਨੂੰ ਕਹਿੰਦੇ ਨੇ ਜਾਗਣਾ। ਕਈ ਵਾਰੀ ਮਨੁੱਖ ਸਰੀਰ ਕਰਕੇ ਜਾਗਦਾ ਫਿਰਦਾ ਹੁੰਦਾ, ਵਿਕਾਰਾਂ 'ਚ ਸੁੱਤਾ ਪਿਆ। ਬੋਲੋ ਸਤਨਾਮ। ਵਿਸ਼ਿਆਂ 'ਚ ਉੱਥੇ ਹੀ ਮਸਤ ਹੈ, ਉੱਥੇ ਹੀ ਮੋਹਿਤ ਹੈ, ਉੱਥੇ ਹੀ ਚੱਕਰ ਕਰੀ ਖੱਟੀ ਜਾਂਦਾ, ਵਿਕਾਰ ਹੀ ਖੱਟੀ ਜਾ ਰਿਹਾ, ਵਿਸ਼ੇ ਖੱਟੀ ਜਾਂਦਾ, ਆਤਮਿਕ ਤੌਰ ਤੇ ਸੁੱਤਾ ਪਿਆ ਹੈ।
ਵਿਕਾਰਾਂ ਵੱਲੋਂ, ਵਿਸ਼ਿਆਂ ਵੱਲੋਂ, ਸੰਸਾਰਕ ਵਾਸਨਾਵਾਂ ਵੱਲੋਂ ਸੁਚੇਤ ਰਹਿ ਕੇ ਜ਼ਿੰਦਗੀ ਜਿਉਣ ਨੂੰ ਜਾਗਣਾ ਕਹਿੰਦੇ ਨੇ। ਜਾਗਤ ਰਹੇ ਤਿੰਨੀ ਪ੍ਰਭ ਪਾਇਆ। ਜਿਹੜੇ ਭਾਈ ਵਿਕਾਰਾਂ ਵੱਲੋਂ ਆਪੇ ਨੂੰ ਮਾਰ ਕੇ ਜਾਗਦੇ ਨੇ, ਉਹ ਪਰਮੇਸ਼ਰ ਨੂੰ ਪਾ ਲੈਂਦੇ ਨੇ। ਪਰਮੇਸ਼ਰ ਨੂੰ ਉਹ ਪਾਉਂਦੇ ਨੇ ਜਿਹੜੇ ਵਾਹਿਗੁਰੂ ਜੀ ਦੀ ਸਿੱਖਿਆ ਦੁਆਰਾ ਅੰਦਰੋਂ ਹਉਮੈ ਖਤਮ ਕਰ ਲੈਂਦੇ ਨੇ। ਜਿਹੜੇ ਆਪਣੇ ਪਰਿਵਾਰ ਦੇ ਵਿੱਚ ਰਹਿੰਦਿਆਂ ਹੋਇਆਂ, ਉਹਨਾਂ ਨੂੰ ਉਦਾਸੀ ਵੀ ਕਿਹਾ ਜਾਂਦਾ ਹੈ। ਗਿਰਹੀ ਮਹੈ ਸਦਾ ਉਦਾਸੀ, ਹਰੀ ਦੇ ਜਨ ਬਣ ਕੇ ਮਾਲਕ ਦੇ ਉਪਦੇਸ਼ ਦੁਆਰਾ ਆਪਣੇ ਘਰ ਦੇ ਵਿੱਚ ਹੀ ਜਿਹੜੇ ਟਿਕ ਜਾਂਦੇ ਨੇ, ਮਹਾਰਾਜ ਜੀ ਕਹਿੰਦੇ ਉਹ ਗਿਆਨੀ ਨੇ। ਕੌਣ? ਜਿਹੜੇ ਤੱਤ ਦੀ ਵਿਚਾਰ ਦੁਆਰਾ ਜ਼ਿੰਦਗੀ ਜਿਉਂਦੇ ਹਨ। ਗਿਆਨ ਤੱਤ ਵਿਚਾਰੀ, ਜਿਹੜੇ ਤੱਤ ਦੀ ਵਿਚਾਰ ਕਰਦੇ ਨੇ, ਜਿਹੜੇ ਆਪਣੇ ਘਰ ਦੇ ਵਿੱਚ ਟਿਕ ਜਾਂਦੇ ਨੇ। ਸਤਿਗੁਰ ਸੇਵ ਸਦਾ ਸੁਖ ਪਾਇਆ, ਗੁਰੂ ਦੀ ਬੰਦਗੀ ਦੇ ਵਿੱਚ ਜੁੜ ਕਰਕੇ ਉਹਨਾਂ ਨੇ ਸਦਾ ਆਤਮਿਕ ਸੁੱਖ ਪ੍ਰਾਪਤ ਕਰ ਲਿਆ। ਕਿਹਨਾਂ ਨੇ ਜੀ? ਹਰ ਰਾਖਿਆ ਉਰ ਧਾਰੀ, ਜਿਨ੍ਹਾਂ ਨੇ ਹਰੀ ਪਰਮਾਤਮਾ ਦੀ ਸਿੱਖਿਆ ਨੂੰ ਹਿਰਦੇ ਵਿੱਚ ਸਾਂਭ ਕੇ ਰੱਖਿਆ ਹੋਇਆ ਹੈ। ਇਹ ਮਨੁਆ ਦੈ ਦਿਸ ਧਾਵਦਾ, ਮਨ ਤਾਂ ਮਹਾਰਾਜ ਕਹਿੰਦੇ 10 ਦਿਸ਼ਾਂ ਵੱਲ ਦੌੜਦਾ। ਇੱਕ ਤਾਂ ਗੱਲ ਹੀ ਨਹੀਂ ਕੀਤੀ, ਕਿਤੇ ਕਿੱਧਰ ਨੂੰ ਭੱਜਦਾ ਮਨ, ਕਿਤੇ ਕਿੱਧਰ ਨੂੰ। ਕਿਤੇ ਵੇਖਿਓ ਪ੍ਰੈਕਟੀਕਲ ਕਰਕੇ ਇਹ ਹਾਲਾਤ ਨੇ ਮਨ ਦੇ। ਜਪਜੀ ਸਾਹਿਬ ਪੜ੍ਹਦੇ ਹੋਵਾਂਗੇ ਨਾ, ਮਨ ਕਿਤੇ ਹੋਰ ਹੀ ਦੌੜਿਆ ਫਿਰਦਾ। ਇੱਥੇ ਬੈਠੇ ਆ, ਕਈ ਵਾਰੀ ਮਨ ਘਰ ਦੇ ਧੰਦੇ ਕਰੀ ਜਾਂਦਾ। ਬੋਲੋ ਸਤਨਾਮ। ਇਹ ਸੱਚ ਹੈ। ਇੱਥੇ ਬੈਠੇ ਆ, ਮਨ ਘਰ ਦੇ ਧੰਦੇ ਕਰਦਾ ਫਿਰਦਾ। ਕੰਮ ਤਾਂ ਜਾ ਕੇ ਹੋਏਗਾ ਨਾ ਫਿਜ਼ੀਕਲ ਤੌਰ ਤੇ, ਜਿਹੜਾ ਸਰੀਰ ਨੇ ਕੰਮ ਕਰਨਾ ਕੰਮ ਤੇ ਜਾ ਕੇ, ਪਰ ਕਈ ਵਾਰੀ ਮਨ ਹੀ ਕਰੀ ਜਾਂਦਾ, ਆਹ ਵੀ ਕੰਮ ਕਰਨਾ ਹੈ, ਇਦਾਂ ਵੀ ਹੋ ਗਿਆ, ਆਹ ਵੀ ਕਰਨੇ ਵਾਲਾ, ਉੱਥੇ ਵੀ ਜਾ ਕੇ ਆਉਣਾ, ਆਹ ਵੀ ਟਾਈਮ, ਇਦਾਂ ਹੀ ਮਨ ਭਾਵ ਕਿ ਦਹਿ ਦਿਸ ਧਾਵੈ, ਦੌੜਿਆ ਫਿਰਦਾ ਮਨ। ਕਾਰਨ ਕੀ ਹੈ? ਦੂਜੇ ਭਾਏ ਖੁਆਇਆ, ਦੂਜੇ ਪਾਸੇ ਚਿੱਤ ਲੱਗਿਆ ਹੋਇਆ ਹੈ, ਉਧਰ ਖੁਆਰ ਹੁੰਦਾ ਫਿਰਦਾ ਹੈ। ਪਾਤਸ਼ਾਹ ਜੀ ਵਚਨ ਕਰਦੇ ਨੇ, ਕਹਿੰਦੇ ਉਹ ਜਿਹੜੇ ਮਨ ਪਿੱਛੇ ਤੁਰਦੇ ਹਨ, ਜਿਹੜੇ ਦਸਾਂ ਦਿਸ਼ਾਂ ਵੱਲ ਦੌੜਦੇ ਨੇ, ਉਹਨਾਂ ਨੂੰ ਪਾਤਸ਼ਾਹ ਜੀ ਮੂਰਖ ਦਾ ਦਰਜਾ ਦੇ ਰਹੇ ਨੇ। ਕਹਿੰਦੇ ਮਨ ਮੁਖ ਮੁਗਧ, ਮੁਗਧ ਕਹਿੰਦੇ ਨੇ ਮੂਰਖ ਨੂੰ, ਹਰ ਨਾਮ ਨਾ ਚੇਤੈ, ਰੱਬ ਦਾ ਨਾਮ ਚੇਤੇ ਹੀ ਨਹੀਂ ਕਰਦੇ ਜਿਹੜੇ। ਬਿਰਥਾ ਜਨਮ ਗਵਾਇਆ, ਜਨਮ ਮਹਾਰਾਜ ਕਹਿੰਦੇ ਬੇਅਰਥ ਗਵਾ ਰਹੇ ਹਨ। ਸਤਿਗੁਰ ਭੇਟੇ ਤਾਂ ਨਾਉ ਪਾਏ, ਹਉਮੈ ਮੋਹ ਚੁਕਾਇਆ।
ਜਿਹੜੇ ਗੁਰੂ ਨੂੰ ਭੇਟ ਹੋ ਜਾਂਦੇ ਨੇ, ਗੁਰੂ ਦੇ ਨਾਲ ਜਿਨ੍ਹਾਂ ਦੀ ਮੁਲਾਕਾਤ ਹੋ ਜਾਂਦੀ ਹੈ, ਉਹਨਾਂ ਨੂੰ ਪਰਮੇਸ਼ਰ ਦੇ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ ਤੇ ਅੰਦਰੋਂ ਹਉਮੈ ਦਾ ਮੋਹ ਖਤਮ ਹੋ ਜਾਂਦਾ। ਹਉਮੈ ਮੋਹ ਚੁਕਾਇਆ, ਮੈਂ ਮੇਰੀ ਵਾਲਾ ਹਉਮੈ ਵਾਲਾ ਮੋਹ ਅੰਦਰੋਂ ਖਤਮ ਹੋ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਹਰ ਜਨ ਸਾਚੇ ਸਾਚ ਕਮਾਵਹਿ, ਰੱਬ ਦੇ ਪਿਆਰ ਵਿੱਚ ਜੁੜ ਕੇ ਰੱਬ ਦੇ ਪਿਆਰੇ ਸੱਚ ਦੀ ਕਮਾਈ ਕਰਦੇ ਨੇ। ਕਰਦੇ ਕਿਵੇਂ ਨੇ? ਗੁਰ ਕੈ ਸ਼ਬਦ ਵਿਚਾਰੀ, ਗੁਰੂ ਦੇ ਸ਼ਬਦ ਦੀ ਵਿਚਾਰ ਦੁਆਰਾ, ਭਾਵ ਕਿ ਗੁਰੂ ਦੇ ਉਪਦੇਸ਼ ਦੁਆਰਾ ਮਹਾਰਾਜ ਜੀ ਕਹਿੰਦੇ ਉਹ ਸੱਚ ਦੀ ਕਮਾਈ ਕਰਦੇ ਹਨ। ਆਪੇ ਮੇਲ ਲਏ ਪ੍ਰਭ ਸਾਚੈ, ਉਹਨਾਂ ਨੂੰ ਫਿਰ ਪ੍ਰਮਾਤਮਾ ਆਪਣੇ ਨਾਲ ਮੇਲ ਲੈਂਦਾ ਭਾਈ। ਸਾਚ ਰਖਿਆ ਉਰ ਧਾਰੀ, ਜਿਨ੍ਹਾਂ ਨੇ ਹਿਰਦੇ ਰੂਪੀ ਵਿੱਚ ਘਰ ਦੇ ਵਿੱਚ ਸੱਚ ਨੂੰ ਟਿਕਾਇਆ ਹੋਇਆ ਹੈ। ਉਰ ਧਾਰੀ, ਉਰ ਦਾ ਭਾਵ ਹਿਰਦਾ, ਹਿਰਦੇ ਦੇ ਵਿੱਚ ਧਾਰਨ ਕਰ ਲਿਆ ਜਿਨ੍ਹਾਂ ਨੇ ਸੱਚ ਨੂੰ, ਤੇ ਉਹਨਾਂ ਨੂੰ ਪ੍ਰਮਾਤਮਾ ਆਪਣੇ ਨਾਲ ਮੇਲ ਲੈਂਦਾ। ਨਾਨਕ ਨਾਮੋ ਗਤ ਮਤ ਪਾਈ, ਏਹਾ ਰਾਸ ਹਮਾਰੀ। ਧੰਨ ਗੁਰੂ ਨਾਨਕ ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਇਹ ਸੱਚੀ ਰਾਸ ਪੂੰਜੀ ਹੈ ਮੇਰੀ। ਗੁਰੂ ਦੇ ਨਾਮ ਦੁਆਰਾ ਮੁਕਤੀ ਤੇ ਗੁਰੂ ਦੇ ਨਾਮ ਦੁਆਰਾ ਮਤ ਹਾਸਲ ਕਰ ਲੈਣੀ, ਇਹ ਸੱਚੀ ਰਾਸ ਪੂੰਜੀ ਹੈ। ਇਹ ਰਾਸ ਹਮਾਰੀ, ਇਹ ਅਸਲੀ ਖਜ਼ਾਨਾ ਹੈ, ਇਹ ਅਸਲੀ ਰਸਤੇ ਦੀ ਰਾਸ ਪੂੰਜੀ ਹੈ ਕਿ ਗੁਰੂ ਨੂੰ ਮਿਲ ਕਰਕੇ ਪਰਮੇਸ਼ਰ ਦੇ ਨਾਮ ਵਿੱਚ ਜੁੜ ਕੇ ਮੁਕਤੀ ਹਾਸਲ ਕਰ ਲੈਣੀ, ਗਤ ਮਤ ਮੁਕਤ ਹੋ ਜਾਣਾ, ਇਹ ਸੱਚੀ ਰਾਸ ਪੂੰਜੀ ਹੈ। ਇਹ ਰਾਸ ਪੂੰਜੀ ਨੂੰ ਕੋਈ ਵਿਰਲਾ ਗੁਰੂ ਦੀ ਕਿਰਪਾ ਦੁਆਰਾ, ਗੁਰੂ ਦੀ ਸਿੱਖਿਆ ਦੁਆਰਾ ਹੈ ਪ੍ਰਾਪਤ ਕਰਦਾ ਏ। ਗੁਰੂ ਜਿਨ੍ਹਾਂ ਤੇ ਕਿਰਪਾ ਕਰਦਾ, ਜਿਨ੍ਹਾਂ ਤੇ ਰਹਿਮਤ ਹੁੰਦੀ ਹੈ, ਜਿਹੜੇ ਉਪਦੇਸ਼ ਨੂੰ ਸਮਝ ਲੈਂਦੇ ਨੇ। ਸਮਝਣ ਦੀ ਗੱਲ ਹੀ ਹੈ ਨਾ, ਉਦਾਹਰਨ ਆਪ ਜੀ ਦੇ ਮੈਂ ਸਾਹਮਣੇ ਰੱਖੀ ਹੈ ਕਿ ਕਾਰਨ ਜਦੋਂ ਵਿੱਚੋਂ ਕੋਈ ਨਾ ਕੋਈ ਕਾਰਨ ਤਾਂ ਹੁੰਦਾ ਹੀ ਹੈ। ਕਈ ਵਾਰੀ ਸੇਵਾ 'ਚ ਮਨ ਨਹੀਂ ਲੱਗਦਾ, ਕਾਰਨ ਹੈ। ਕਈ ਵਾਰੀ ਘਰ ਪਰਿਵਾਰ ਦੇ ਵਿੱਚ ਮਨ ਨਹੀਂ ਲੱਗਦਾ ਹੁੰਦਾ, ਬੰਦਾ ਸਦਾ ਹੀ ਚਿੰਤਾ ਫਿਕਰ ਝੋਰੇ ਦੇ ਵਿੱਚ ਹੋਰੀ ਹੋਰੀ ਸੋਚੀ ਜਾਂਦਾ, ਕਾਰਨ ਹੁੰਦਾ ਕੋਈ ਨਾ ਕੋਈ। ਕਈ ਵਾਰੀ ਮਿੱਤਰ ਸੱਜਣਾ ਦੇ ਵਿੱਚ ਬੈਠੇ ਆ, ਉੱਥੇ ਮਨ ਨਹੀਂ ਲੱਗਦਾ, ਕਾਰਨ ਹੈ ਕੋਈ ਨਾ ਕੋਈ। ਭਾਵ ਕਿ ਉਹ ਕਾਰਨ ਵਿੱਚੋਂ ਕੱਢਣਾ ਪੈਣਾ ਤਾਂ ਮਨ ਲੱਗੇਗਾ। ਭਾਵੇਂ ਬਾਣੀ ਪੜ੍ਹਦੇ ਆ, ਭਾਵੇਂ ਕਿਸੇ ਨਾਲ ਸਨੇਹ ਹੈ, ਕਿਸੇ ਕੋਲ ਬੈਠੇ ਆ ਜਾਂ ਕੋਈ ਵਿਚਾਰ ਚਰਚਾ ਕਰ ਰਹੇ ਆ, ਜੇ ਉੱਥੇ ਮਨ ਨਹੀਂ ਨਾ ਲੱਗਦਾ, ਉੱਥੇ ਕਾਰਨ ਨੂੰ ਤੇ ਸਮਝਣਾ ਪੈਣਾ ਵੀ ਕਾਰਨ ਕੀ ਹੈ, ਕਿਉਂ ਨਹੀਂ ਮਨ ਲੱਗ ਰਿਹਾ। ਕੋਈ ਮਤਭੇਦ ਹੈ ਆਪਸ ਵਿੱਚ, ਤਦੇ ਨਹੀਂ ਮਨ ਲੱਗਦਾ ਹੁੰਦਾ। ਕਈ ਵਾਰੀ ਨਾ, ਕਈ ਵਾਰੀ ਪਰਿਵਾਰ ਦੇ ਵਿੱਚ ਮਤਭੇਦ ਖੜੇ ਹੋ ਜਾਂਦੇ ਨੇ। ਉਹ ਮਤਭੇਦ ਵਿੱਚੋਂ ਕੱਢ ਕੇ ਵਿਚਾਰ ਦੁਆਰਾ ਜਦੋਂ ਚੱਲਾਂਗੇ ਨਾ, ਫਿਰ ਮਨ ਟਿਕੇਗਾ, ਫਿਰ ਘਰ ਦੇ ਵਿੱਚ ਵੀ ਮਨ ਲੱਗੇਗਾ। ਕਈ ਵਾਰੀ ਕੰਮਕਾਰ ਦੇ ਵਿੱਚ ਮਨ ਨਹੀਂ ਲੱਗਦਾ, ਆਪਾਂ ਕਹਿੰਦੇ ਹਾਂ ਨਾ ਕੰਮ ਬੜਾ ਕਰਦੇ ਪਰ ਮਨ ਨਹੀਂ ਲੱਗਦਾ।
ਕਾਰਨ ਹੈ ਕਿਉਂ ਨਹੀਂ ਮਨ ਲੱਗ ਰਿਹਾ? ਉਹ ਕਾਰਨ ਜਿਹੜਾ ਵਿੱਚੋਂ ਕਾਰਨ ਹੈ, ਉਹਨੂੰ ਕੱਢਣਾ ਪੈਣਾ। ਅੰਦਰ ਕਿਤੇ ਬੇਈਮਾਨੀ ਤਾਂ ਨਹੀਂ ਕੰਮ ਕਰਦੇ ਆ ਸਮੇਂ, ਕਈ ਵਾਰੀ ਹੁੰਦਾ, ਕਈ ਵਾਰੀ ਚਾਤਰ ਚਲਾਕੀਆਂ ਤਾਂ ਨਹੀਂ ਕਰਦਾ ਕੰਮ ਕਰਦੇ ਆ ਸਮੇਂ, ਉਹ ਛੱਡਣੀਆਂ ਪੈਣੀਆਂ ਨੇ, ਫਿਰ ਮਨ ਲੱਗੇਗਾ। ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਗੁਰੂ ਦੀ ਰਹਿਮਤ ਹੁੰਦੀ ਹੈ, ਕਾਰਨ ਕੋਈ ਵੀ ਹੋ ਸਕਦਾ ਹੈ। ਬਾਣੀ ਪੜ੍ਹਦਿਆਂ ਸਮੇਂ, ਗੁਰੂ ਘਰ ਆਉਂਦਿਆਂ ਸਮੇਂ, ਸੇਵਾ ਕਰਦਿਆਂ ਸਮੇਂ ਜਿਹੜਾ ਕੋਈ ਕਾਰਨ ਹੈ ਉਹਨੂੰ ਛੱਡ ਦਿਆ ਕਰੀਏ, ਕੱਢ ਦਿਆ ਕਰੀਏ, ਫਿਰ ਗੁਰੂ ਦੇ ਸਿਫਤ ਸਲਾਹ ਵਿੱਚ ਜੁੜਾਂਗੇ। ਵੇਖਿਓ ਪ੍ਰੈਕਟੀਕਲ ਕਰਕੇ ਆਤਮਿਕ ਆਨੰਦ ਹਾਸਲ ਹੋਏਗਾ। ਗੁਰੂ ਦੀ।